ਹਾਂਜੀ ਚੀਮਾ ਸਾਹਿਬ, ਜਿਹੜਾ ਕਿਸਾਨ ਮਤਲਬ ਕਿ ਜਗਜੀਤ ਸਿੰਘ ਡੱਲੇਵਾਲ ਹੈ, ਆਗੂ ਨੇ, ਉਹ ਜਿਹੜੇ ਮਰਨ ਵਰਤ ਤੇ ਬੈਠੇ ਨੇ, 40 ਦਿਨ ਪੂਰੇ ਹੋ ਚੁੱਕੇ ਨੇ, ਕਿਵੇਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਨੇਤਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਅੱਜ ਤਕਰੀਬਨ ਸਵਾ ਮਹੀਨਾ ਹੋ ਗਿਆ ਉਹ ਭੁੱਖ ਹੜਤਾਲ 'ਤੇ ਨੇ, ਮਰਨ ਵਰਤ 'ਤੇ ਨੇ ਔਰ ਕੈਂਸਰ ਦੇ ਮਰੀਜ਼ ਨੇ, ਪਰ ਇੱਕ ਮਨ 'ਚ ਉਹਨਾਂ ਨੇ ਇਹ ਗੱਲ ਵਸਾ ਲਈ, ਅਰਦਾਸ ਕਰ ਲਈ ਵੀ ਮੈਂ ਜਿੰਨਾ ਚਿਰ ਮਸਲੇ ਨਹੀਂ ਹੱਲ ਹੁੰਦੇ, ਗੌਰਮੈਂਟ ਗੱਲ ਨਹੀਂ ਕਰਦੀ, ਉਨੀ ਦੇਰ ਤੱਕ ਮਰਨ ਵਰਤ 'ਤੇ ਬੈਠਾਂਗੇ। ਅੱਜ ਸਿਹਤ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ, ਪਰ ਉਹ ਫਿਰ ਵੀ ਦ੍ਰਿੜ ਨੇ ਆਪਣੇ ਇਰਾਦੇ 'ਤੇ ਔਰ ਅੱਜ ਸਵਾ ਮਹੀਨੇ ਬਾਅਦ ਵੀ ਉਹ ਉਸ ਚੀਜ਼ 'ਤੇ ਕਾਇਮ ਨੇ। ਸਮੁੱਚਾ ਪੰਜਾਬ ਹੈ ਜਿਹੜਾ ਉਹਨਾਂ ਦੀ ਸਿਹਤ ਵਾਸਤੇ ਫਿਕਰਮੰਦ ਹੈ। ਹਰ ਮੈਂ ਸਮਝਦਾ ਵੀ ਘਰ ਵਿੱਚ ਜਾਂ ਗੁਰਦੁਆਰਾ ਸਾਹਿਬ ਵਿੱਚ ਜਦੋਂ ਵੀ ਕੋਈ ਸਿੱਖ ਜਾਂਦਾ ਨਮਸਕਾਰ ਕਰਨ ਲਈ, ਉਹ ਡੱਲੇਵਾਲ ਦੀ ਸਿਹਤ ਵਾਸਤੇ ਅਰਦਾਸ ਕਰਕੇ ਆਉਂਦਾ। ਇਹ ਪੰਜਾਬ ਦੀ ਮੈਂ ਕਹਿੰਦਾ ਵੀ ਇੱਕ ਖੁਸ਼ਕਿਸਮਤੀ ਹੈ ਵੀ ਆਪਾਂ ਜਿਹੜਾ ਬੰਦਾ ਕੁਰਬਾਨੀ ਦਿੰਦਾ, ਉਹਦੇ ਮਗਰ ਸਮੁੱਚੀ ਕੌਮ, ਸਮੁੱਚਾ ਪੰਜਾਬ ਉਹਦੇ ਮਗਰ ਖੜ੍ਹ ਜਾਂਦਾ। ਅੱਜ ਬੜਾ ਵੱਡਾ ਇਕੱਠ ਹੈ ਉੱਥੇ ਔਰ ਸਾਰਾ ਪੰਜਾਬ, ਮੈਂ ਸਮਝਦਾ ਵੀ ਹਰਿਆਣਾ, ਪੰਜਾਬ, ਯੂਪੀ, ਜਿੱਥੇ ਜਿੱਥੇ ਵੀ ਕਿਸਾਨ ਬੈਠਾ, ਉਹਨਾਂ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਹੈ। ਪਰ ਦੋਵੇਂ ਸਰਕਾਰਾਂ, ਚਾਹੇ ਉਹ ਸੈਂਟਰ ਗੌਰਮੈਂਟ ਹੈ, ਚਾਹੇ ਸਟੇਟ ਗੌਰਮੈਂਟ ਹੈ, ਇਹਨਾਂ ਦੋਵਾਂ ਨੂੰ ਹੀ ਉਹਦੀ ਸਿਹਤ ਹੈ ਜਿਹੜੀ, ਉਹਦੇ 'ਤੇ ਕੋਈ ਫਿਕਰ ਨਹੀਂ ਗਾ। ਔਰ ਸੈਂਟਰ ਗੌਰਮੈਂਟ ਸਟੇਟ ਗੌਰਮੈਂਟ 'ਤੇ ਇਲਜ਼ਾਮ ਲਾਈ ਜਾ ਰਹੀ ਹੈ, ਜਿਹੜਾ ਸਟੇਟ ਗੌਰਮੈਂਟ ਹੈ ਉਹ ਸੈਂਟਰ ਗੌਰਮੈਂਟ 'ਤੇ ਇਲਜ਼ਾਮ ਲਾਈ ਜਾ ਰਹੀ ਹੈ। ਇਲਜ਼ਾਮਬਾਜ਼ੀ ਜਿਹੜੀ ਉਹ ਚੱਲ ਰਹੀ ਹੈ, ਮਸਲੇ ਦਾ ਹੱਲ ਨਹੀਂ ਨਿਕਲ ਰਿਹਾ। ਤਕਰੀਬਨ ਦੇਖੋ ਤੁਸੀਂ, ਪਹਿਲਾਂ ਸ਼ੰਭੂ ਬੈਰੀਅਰ, ਫਿਰ ਦਿੱਲੀ, ਕਿੱਥੇ ਕਿੱਥੇ ਜ਼ਿਮੀਂਦਾਰਾਂ ਨੇ ਧਰਨੇ ਨਹੀਂ ਲਾਏ। ਡਿਮਾਂਡਸ ਕੀ ਨੇ? ਡਿਮਾਂਡਸ ਕੁਛ ਵੀ ਨਹੀਂ। ਮੈਂ ਸਮਝਦਾ ਵੀ ਦੋਵੇਂ ਸਰਕਾਰਾਂ ਨੂੰ ਮਿਲ ਕੇ ਇਹ ਜਿਹੜੇ ਮਸਲੇ ਨੇ ਇਹ ਹੱਲ ਕਰਾਉਣੇ ਚਾਹੀਦੇ ਆ।